ਮੈਂ ਇੰਸਪੈਕਟਰ ਲਵਪ੍ਰੀਤ ਸਿੰਘ, ਐਸਐਚਓ ਸੁਲਤਾਨਵਿੰਡ, ਅੰਮ੍ਰਿਤਸਰ ਸਿਟੀ। ਮੈਂ ਜੀ ਦੀਵਾਲੀ ਦੇ ਮੌਕੇ ਤੇ ਸਾਰਿਆਂ ਨੂੰ, ਸਾਰੇ ਲੋਕਾਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਹਾਂ ਤੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਪੰਜਾਬ ਪੁਲਿਸ ਦੇ ਨਾਲ ਸਾਥ ਦੇਣ ਤੇ ਬਿਲਕੁਲ ਇਹ ਖੁਸ਼ੀ ਅਮਨ ਅਮਾਨ ਨਾਲ ਦੀਵਾਲੀ ਦਾ ਤਿਉਹਾਰ ਮਨਾਉਣ ਸਾਰੇ, ਤੇ ਜੇਕਰ ਕੋਈ ਹੁੱਲੜਬਾਜ਼ੀ ਜਾਂ ਕੋਈ ਗਲਤ ਕੰਮ ਕਰਦਾ ਹੈ ਤਾਂ ਉਸ ਦੀ ਇਨਫੋਰਮੇਸ਼ਨ ਸਾਨੂੰ ਦੇਣ, ਅਸੀਂ ਤੁਰੰਤ ਉਸ 'ਤੇ ਕਾਰਵਾਈ ਕਰਾਂਗੇ ਤੇ ਬਾਕੀ ਵਧੀਆ ਸਾਰੇ ਆਪਣੀ ਦੀਵਾਲੀ ਮਨਾਉਣ, ਤਿਉਹਾਰ ਮਨਾਉਣ।
ਸਰ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਿਉਹਾਰਾਂ ਨੂੰ ਲੈ ਕੇ ਹੁੱਲੜਬਾਜ਼ੀ ਕਰਦੇ ਨੇ ਜਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਜੇ, ਕੀ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ?
ਬਿਲਕੁਲ ਜੀ, ਮਾਨਯੋਗ ਸੀਪੀ ਸਾਹਿਬ, ਸਾਡੇ ਕਮਿਸ਼ਨਰ ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤ ਹੈ, ਜੇ ਕੋਈ ਵੀ ਬੰਦਾ ਕੋਈ ਹੁੱਲੜਬਾਜ਼ੀ ਕਰਦਾ ਜਾਂ ਕੁਝ ਵੀ ਕਿਸੇ ਨੂੰ, ਲੋਕਾਂ ਨੂੰ ਕਿਸੇ ਨੂੰ ਤੰਗ ਕਰਦਾ, ਪਰੇਸ਼ਾਨ ਕਰਦਾ ਨਜ਼ਰ ਆਇਆ ਤੇ ਉਹਦੇ ਅਸੀਂ ਪੂਰੀ ਬਣਦੀ ਕਾਰਵਾਈ, ਚਲਾਨ, ਹੋਰ ਵੀ ਜੋ ਉਹਦੀ ਬਣਦੀ ਕਾਰਵਾਈ ਉਹ ਤੁਰੰਤ ਉੱਤੇ ਕੀਤੀ ਜਾਵੇਗੀ।
ਸਰ, ਜਿਹੜੇ ਦੀਵਾਲੀ ਨੂੰ ਲੈ ਕੇ ਪਟਾਕੇ ਚਲਾਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਦੀ ਦੀਵਾਲੀ ਮਨਾਈ ਜਾਵੇ?
ਦੀਵਾਲੀ ਅਮਨ ਅਮਾਨ ਨਾਲ ਜੀ, ਵਧੀਆ ਖੁਸ਼ੀਆਂ ਸਾਰਿਆਂ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਤੇ ਪਟਾਕੇ ਜਿੰਨੇ ਕੁ ਸਰਕਾਰ ਵੱਲੋਂ ਜਿੰਨੀ ਕੁ ਇਹਦੀ ਅਨੁਮਤੀ ਦਿੱਤੀ ਗਈ, ਉਹ ਉਸ ਹਿਸਾਬ ਨਾਲ ਹੀ ਵਰਤਣੇ ਚਾਹੀਦੇ ਨੇ ਤੇ ਜ਼ਿਆਦਾ ਕੋਈ ਵੀ ਕੰਮ ਕੋਈ ਜ਼ਿਆਦਾ ਕਰਾਂਗੇ ਤੇ ਉਹ ਫਿਰ ਗਲਤੀ ਆ ਜੀ।
ਹਾਂਜੀ।
ਇਸ ਕਰਕੇ ਲੋਕਾਂ ਨੂੰ ਅਪੀਲ ਹੈ ਜੀ, ਬਿਲਕੁਲ ਕਾਨੂੰਨ ਦੇ ਜੋ ਆਪਣੇ ਨਿਯਮ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ ਤੇ ਦੀਵਾਲੀ ਬਿਲਕੁਲ ਅਮਨ ਅਮਾਨ ਨਾਲ ਤੇ ਆਪਣੇ ਪਿਆਰ ਭਾਵਨਾ ਨਾਲ ਮਨਾਈ ਜਾਵੇ।